ਤੁਹਾਨੂੰ ਪਤਾ ਵੀ ਹੋਵੇ ਕਾਹਦੇ ਵਾਸਤੇ। ਤੁਹਾਡੇ ਵਿੱਚੋਂ ਕਿਸੇ ਦੇ ਨਿਆਣੇ ਨੇ YouTube ਤੇ ਜਾਂ ਮਤਲਬ ਫੋਨ ਤਾਂ ਇੱਕ ਮਿੰਟ ਬੰਦ ਨਹੀਂ ਹੁੰਦਾ ਕਿਸੇ ਦਾ ਵੀ। ਇਹਨੂੰ ਕਹਿੰਦੇ ਆ ਕਲਯੁੱਗ ਆ, ਕੰਮ ਦੀ ਗੱਲ ਨਹੀਂ ਆਪਾਂ ਦੇਖੋ। ਕਿਉਂ ਬਜ਼ੁਰਗ ਜੀ, ਇਦਾਂ ਹੀ ਮੈਂ ਬਾਰ-ਬਾਰ ਕਹਿੰਦਾ ਹੁੰਦਾ, ਜਦੋਂ ਅਸੀਂ ਫੋਨ ਕਰਦੇ ਹਾਂ ਤੁਹਾਨੂੰ, ਹੁਣ ਸਾਨੂੰ ਕੀ ਸਮਝ ਫੋਨ ਦੀ ਗੱਲ ਹੈ। ਲੜਾਈ ਤਾਂ ਬਹੁਤ ਵੱਡੀ ਹੈ, ਲੜਾਈ ਛੋਟੀ ਹੈ, ਲੜਾਈ ਤਾਂ ਬਹੁਤ ਵੱਡੀ ਆ। ਉਹ ਹਲੇ ਖਾਨੇ ਨਹੀਂ ਪੈਣੀ, ਸਾਡੇ ਖਾਨੇ ਤਾਂ ਹਲੇ ਆ ਨਹੀਂ ਪੈ ਰਿਹਾ। ਜਿਹੜੀ ਤੁਹਾਡੀ ਨਰੇਗਾ ਮਜ਼ਦੂਰ ਦੀ ਦਿਹਾੜੀ ਆ, ਉਹ ਤੁਹਾਨੂੰ ਹਜੇ ਜਿਹੜੀ ਮਿਲਣੀ ਚਾਹੀਦੀ ਆ ਮਿਨੀਮਮ ਵੇਜ ਮੁਤਾਬਕ ਕੁਝ ਨਹੀਂ ਮਿਲ ਰਹੀ। ਮੁਤਾਬਕ ਹਰੇਕ ਛੇ ਮਹੀਨੇ ਬਾਅਦ ਪੂਰੇ ਦੇਸ਼ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਦੋ ਵਾਰ ਜਿਹੜੀ ਆ ਘੱਟੋ ਘੱਟ ਉਜਰਤ, ਜਿਹੜੀ ਮਿਹਨਤ ਕਿੰਨੀ ਦਿੱਤੀ ਜਾ ਸਕਦੀ ਆ, ਉਹ ਵੱਧਦੀ ਆ, ਇੱਕ ਦੂਸਰੇ ਮਹੀਨੇ ਵਿੱਚ, ਇੱਕ ਨੌਵੇਂ ਮਹੀਨੇ, ਔਰ ਉਹਦੇ ਵਿੱਚ ਮਜ਼ਦੂਰੀ ਵੱਧ ਕੇ ਆਉਂਦੀ ਵੀ ਇਹ ਤੋਂ ਘੱਟ ਮਜ਼ਦੂਰੀ ਨਹੀਂ ਦਿੱਤੀ ਜਾ ਸਕਦੀ, ਤੇ ਤੁਹਾਨੂੰ ਉਹ ਤੋਂ ਘੱਟ ਮਿਲਦੀ ਆ। ਤੇ ਜਿਹੜੀ ਗੱਲ ਮੈਂ ਦੱਸ ਰਿਹਾ, ਤੁਹਾਨੂੰ ਕਿਸੇ ਨੂੰ ਪਤਾ ਤੁਹਾਨੂੰ ਘੱਟ ਪੈਸੇ ਮਿਲਦੇ ਆ? ਪਤਾ? ਕਿਉਂਕਿ ਆਪਾਂ ਕੀ ਸਮਝ ਲਿਆ, ਆਪਾਂ ਵੀ।